ਦੋਸਤੋ, ਆਹ ਇੱਕ ਜੀਵ ਆ, ਛੋਟਾ ਜਿਹਾ ਸੱਪ ਆ। ਤੇ ਬਾਈ ਕਿਸੇ ਦੇ ਕਮਰੇ 'ਚ ਸੀਗਾ, ਆਪਣਾ ਵੀਰ ਪਿੰਡ ਤਿਉਣੇ ਤੋਂ ਹੀ। ਇਹਨਾਂ ਨੇ ਆਪਾਂ ਨੂੰ ਫੋਨ ਕਰਕੇ ਬੁਲਾਇਆ। ਤੇ ਆਪਾਂ ਕੋਸ਼ਿਸ਼ ਕਰਦੇ ਹਾਂ ਇਹਨੂੰ ਬਾਹਰ ਕੱਢਣ ਦੀ। ਅੰਦਰ ਇੱਟ ਦੇ ਅਗਲੀ ਸਾਈਡ ਤੇ ਦਰਜੇ ਦੇ ਵਿੱਚ ਲੁਕਿਆ ਹੋਇਆ। ਬੁਰਜੀ ਕਾਫੀ ਤੋੜਨੀ ਪੈਗੀ, ਮਿਹਨਤ ਕਰਨੀ ਪਈ। ਉਹਦਾ ਵੀ ਆਪਾਂ ਨੂੰ ਖਿਆਲ ਰੱਖਣਾ ਪੈਂਦਾ। ਆਪਾਂ ਹਥੌੜੇ ਨਾਲ ਭੰਨਦੇ ਹਾਂ ਤਾਂ ਦਾਬ ਨਾਲ ਉਹ ਟੁੱਟ ਵੀ ਸਕਦੀ ਸੀ, ਸੱਟ ਵੱਜ ਸਕਦੀ ਸੀ ਇਹਦੇ। ਆਪਾਂ ਆਰਾਮ ਨਾਲ ਇਹਨੂੰ ਬਾਹਰ ਕੱਢ ਲਿਆ। ਭੱਜਣ ਦੀ ਕੋਸ਼ਿਸ਼ ਕਰਦਾ, ਦਰਜੇ 'ਚ ਹੋਰ ਵੀ ਵੜ ਸਕਦਾ। ਤੇ ਆਪਣੇ ਕੋਲੇ ਡੰਡਾ ਵੀ ਕਾਫੀ ਲੰਬਾ, ਉਹ ਘੱਟ ਪੈਂਦਾ। ਮੈਂ ਬਾਹਰ ਗਿਆ ਹੋਇਆ ਸੀ ਤੇ ਰਸਤੇ 'ਚ ਹੀ ਮੈਨੂੰ ਆਉਂਦੇ ਫੋਨ ਆ ਗਿਆ ਸੀ, ਫਿਰ ਮੈਂ ਘਰੇ ਨਹੀਂ ਗਿਆ। ਇਹ ਮੇਰੇ ਕੋਲੇ ਛੋਟੇ ਡੰਡੇ ਬਣਾਏ ਹੋਏ ਆ ਫੜਨ ਵਾਸਤੇ ਸੱਪ ਨੂੰ। ਤੇ ਜ਼ਿਆਦਾ ਸੰਦ ਹੈ ਨਹੀਂ ਮੇਰੇ ਕੋਲੇ, ਦਸਤਾਨਾ ਜਾਂ ਸਟਿੱਕ ਵਗੈਰਾ, ਉਹਦੇ ਨਾਲ ਥੋੜ੍ਹਾ ਸੌਖਾ ਹੁੰਦਾ। ਡੰਡਾ ਮੋਟਾ ਗਾ, ਇਹਦੇ ਨਾਲ ਹਿਸਾਬ 'ਚ ਨਹੀਂ ਆ ਰਿਹਾ। ਭੱਜਣ ਦੀ ਕੋਸ਼ਿਸ਼ ਕਰਦਾ ਤੇ ਪਰ ਆਪਾਂ ਇਹਨੂੰ, ਇਸ ਦੀ ਜਾਨ ਬਚਾਉਣੀ ਹੈ। ਇਸ ਨੂੰ ਜੀਵ ਨੂੰ ਕੀ ਪਤਾ ਵੀ ਮੈਨੂੰ ਬਚਾਉਣ ਵਾਸਤੇ ਜਾਂ ਮਾਰਨ ਵਾਸਤੇ ਫੜ ਰਹੇ ਆ। ਇਹ ਤਾਂ ਆਪਣੀ ਜਾਨ ਬਚਾਉਣ ਵਾਸਤੇ ਭੱਜ ਰਿਹਾ। ਦੋਸਤੋ, ਇਹਨੂੰ ਹੌਲੀ ਹੌਲੀ ਕਾਬੂ ਕਰਾਂਗੇ। ਆਰਾਮ ਨਾਲ, ਇਹਨੂੰ ਜ਼ਿਆਦਾ ਦਾਬ ਵੀ ਨਹੀਂ ਦੇ ਸਕਦੇ, ਜ਼ਿਆਦਾ ਦਾਬ ਦੇਣ ਨਾਲ ਸੱਪ ਦਾ ਵੀ ਨੁਕਸਾਨ ਹੋ ਸਕਦਾ। ਤੇ ਆਰਾਮ ਨਾਲ ਪੋਲੇ ਹੱਥ ਨਾਲ ਨੱਪਣਾ ਪੈਂਦਾ ਤਾਂ ਕਿ ਬਸ ਧੌਣ ਦਾ ਸਿਰ ਹੱਥ 'ਚ ਆ ਜੇ। ਡੰਡੇ ਕਾਫੀ ਲੰਮੇ ਆ, ਖੋਹ ਨਹੀਂ ਪੈ ਰਿਹਾ। ਆਰਾਮ ਨਾਲ ਫੜਾਂਗੇ ਇਹਨੂੰ। ਇਹ ਭੱਜਣ ਦੀ ਕੋਸ਼ਿਸ਼ ਕਰਦਾ, ਪਰ ਡੰਡੇ ਕਾਫੀ ਮੋਟਾ ਹੋਣ ਕਰਕੇ ਆਰਾਮ ਨਾਲ ਫੜਦੇ ਹਾਂ ਇਹਨੂੰ। ਦੇਖਦੇ ਹਾਂ ਗੱਟੇ 'ਚ ਸਿੱਧਾ ਪਾ ਕੇ। ਹਾਂਜੀ, ਆਪਾਂ ਇਹਨੂੰ ਫੜ ਕੇ ਲੈ ਆਂਦਾ ਤੇ ਹੁਣ ਆਪਾਂ ਝਿੜੀ ਦੇ ਵਿੱਚ ਇਹਨੂੰ ਛੱਡਾਂਗੇ। ਝਿੜੀ ਆਪਣੀ ਕਾਫੀ ਜੰਗਲ ਟਾਈਪ ਆ, ਕਾਫੀ ਵੱਡੀ ਆ, ਬਾਬੇ ਦੀ ਜਗ੍ਹਾ ਇੱਥੇ ਪੀਰਖਾਨਾ ਗਾ। ਤੇ ਕਾਫੀ ਖੁੱਲ੍ਹੀ ਹੈ, ਇਹਦੇ ਵਿੱਚ ਲੱਖਾਂ ਜੀਵ ਰਹਿੰਦੇ ਹੋਣਗੇ। ਇਹਨੂੰ ਵੀ ਆਪਾਂ ਇੱਥੇ ਹੀ ਛੱਡ ਦਿਆਂਗੇ, ਖੁੱਲ੍ਹੀ ਜਗ੍ਹਾ ਤੇ ਰਹੂਗਾ। ਦੇਖੋ, ਆਪਾਂ ਇਹਨੂੰ ਛੱਡਤਾ, ਇਹ ਲੁਕਣ ਦੀ ਕੋਸ਼ਿਸ਼ ਫੇਰ ਕਰਦਾ, ਗੱਤੇ ਦੇ ਥੱਲੇ ਫੇਰ ਵੜ ਗਿਆ। ਲਓ ਜੀ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਵੀਰ ਬਣ ਕੇ, ਲਾਈਕ ਕਰ ਦਿਆ ਕਰੋ। ਜੇ ਕੰਮ ਚੰਗਾ ਲੱਗਿਆ ਤਾਂ ਇੱਕ ਛੋਟਾ ਜਿਹਾ ਕਮੈਂਟ ਵੀ ਛੱਡ ਦਿਓ। ਧੰਨਵਾਦ ਸਾਰੇ ਵੀਰਾਂ ਦਾ ਵੀਡੀਓ ਦੇਖਣ ਵਾਸਤੇ।